ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel GRN Kitchen Vlog ਤੇ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਅੱਜ ਦੀ ਵੀਡੀਓ ਵਿੱਚ ਅਸੀਂ ਬਣਾਵਾਂਗੇ chibadan di chatni. Chibadan di chatni ਤਾਂ ਤੁਸੀਂ ਪਹਿਲਾਂ ਵੀ ਬਹੁਤ ਵਾਰੀ ਬਣਾਈ ਹੋਣੀ ਹੈ ਤੇ ਖਾਧੀ ਹੋਣੀ ਹੈ, ਪਰ ਅੱਜ ਤੁਹਾਨੂੰ ਅਸੀਂ ਥੋੜੇ ਜਿਹੇ ਨਵੇਂ ਢੰਗ ਨਾਲ ਦੱਸਾਂਗੇ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਾਸਤੇ ਅਸੀਂ ਜਿਹੜਾ ਸਮਾਨ ਲਿਆ ਤੁਹਾਨੂੰ ਇੱਕ ਵਾਰੀ ਦੱਸ ਦਿੰਨੇ ਆ। ਇੱਧਰ ਲਏ ਅਸੀਂ 3 chibber, ਇਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ ਤੇ ਫਿਰ ਇਹਨਾਂ ਨੂੰ ਛਿੱਲ ਕੇ ਤੇ ਪੀਸ ਕਰ ਲਏ ਆ। ਤੇ ਇੱਧਰ ਲਏ 2 ਮੀਡੀਅਮ ਸਾਈਜ਼ ਦੇ ਪਿਆਜ਼, ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਮੋਟਾ ਕੱਟ ਲਿਆ ਹੈ। ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਲੂਣ, ਲਾਲ ਮਿਰਚ ਪਾਊਡਰ ਤੇ ਇਹ ਆ ਜੀ ਲਾਲ ਮਿਰਚਾਂ ਦਾ ਅਚਾਰ। ਇਹ ਪਾ ਕੇ ਅੱਜ ਅਸੀਂ ਚਟਨੀ ਬਣਾਵਾਂਗੇ। ਇਹਦੇ ਨਾਲ ਬਹੁਤ ਹੀ ਟੇਸਟੀ ਬਣਦੀ ਹੈ ਚਟਨੀ। ਜਿਹੜਾ ਅਚਾਰ ਦਾ ਸਵਾਦ ਹੁੰਦਾ ਮਸਾਲੇ ਦਾ, ਉਹ ਚਟਨੀ ਦੇ ਵਿੱਚ ਆਉਂਦਾ ਤੇ ਬਹੁਤ ਹੀ ਵਧੀਆ ਲੱਗਦੀ ਆ। ਅੱਜ ਆਪਾਂ ਤੁਹਾਨੂੰ ਇਸੇ ਢੰਗ ਨਾਲ ਦੱਸਾਂਗੇ ਵੀ ਕਿਵੇਂ ਬਣਾਈ ਸੀ ਅਸੀਂ ਚਟਨੀ। ਪਹਿਲਾਂ ਵੀ ਕਾਫੀ ਵਾਰੀ ਬਣਾਈ ਹੈ ਤੇ ਬਹੁਤ ਜ਼ਿਆਦਾ ਸਵਾਦ ਲੱਗੀ। ਚਟਨੀ ਦਾ ਕਲਰ ਵੀ ਬਹੁਤ ਵਧੀਆ ਆਉਂਦਾ। ਸਭ ਤੋਂ ਪਹਿਲਾਂ ਜਿਹੜੇ ਪਿਆਜ਼ ਆ ਤੇ chibber, ਇਹਨਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਲਾਂਗੇ। Chibber ਤੇ ਪਿਆਜ਼ ਤੁਸੀਂ ਆਪਦੀ ਮਰਜ਼ੀ ਦੇ ਨਾਲ ਵੱਧ ਘੱਟ ਪਾ ਸਕਦੇ ਹੋ। ਜਿਹੜਾ ਮਿਰਚਾਂ ਦਾ ਅਚਾਰ ਆ, ਇਹ ਵੀ ਆਪਾਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਅਸੀਂ 8-10 ਮਿਰਚਾਂ ਲੈ ਲਈਆਂ ਅਚਾਰ ਵਾਲੀਆਂ ਤੇ ਇਹ ਪਾ ਦਿਆਂਗੇ ਨਾਲ ਹੀ ਚਟਨੀ ਦੇ ਵਿੱਚ। ਤੇ ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚਾ ਲੂਣ ਦਾ। ਅਚਾਰ ਵਾਲੀਆਂ ਲਾਲ ਮਿਰਚਾਂ ਪਾਈਆਂ ਤੇ ਇਸੇ ਕਰਕੇ ਥੋੜੇ ਜਿਹਾ ਮਿਰਚ ਪਾਊਡਰ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਥੋੜਾ ਜਿਹਾ ਪਾਉਣਾ ਹੈ। ਆਓ ਹੁਣ ਆਪਾਂ ਇਹਦਾ ਢੱਕਣ ਬੰਦ ਕਰਕੇ ਤੇ ਇਹਨੂੰ ਕਰਾਂਗੇ ਗ੍ਰਾਈਂਡ। ਲਓ ਜੀ, ਆਪਣੀ ਚਟਨੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਇਹਦਾ। ਆਓ ਹੁਣ ਆਪਾਂ ਇਹਨੂੰ ਇੱਕ ਕੌਲੀ 'ਚ ਕੱਢ ਲੈਂਦੇ ਆ। ਲਓ ਜੀ, ਆਪਣੀ ਚਿੱਬੜਾਂ ਦੀ ਮਿਰਚਾਂ ਦੀ ਚਟਨੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਦੇਖ ਸਕਦੇ ਹੋ ਕਲਰ ਵੀ ਕਿੰਨਾ ਵਧੀਆ ਆਇਆ ਹੈ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਆ। ਦੇਖਣ ਵਿੱਚ ਇਸ ਤਰ੍ਹਾਂ ਲੱਗ ਰਹੀ ਹੈ ਵੀ ਜਿਵੇਂ ਆਪਾਂ ਇਹਨੂੰ chibadan di chatni ਨੂੰ ਤੜਕਾ ਲਾਇਆ ਹੁੰਦਾ।
ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।